ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋਕਾਂ ਤਾਈਂ ਪਹੁੰਚ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਆਪਣੇ ਮੰਤਰੀਆਂ ਤੇ ਵਿਧਾਇਕਾਂ ਨੂੰ ਸਪਸ਼ਟ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਐਮਐਲਏ ਡਾਕਟਰ ਅਜੇ ਗੁਪਤਾ ਰਮਦਾਸ ਪਹੁੰਚੇ ਨੇ। ਡਾਕਟਰ ਸਾਹਿਬ, ਕੀ ਕਹਿਣਾ ਜੀ? ਬਹੁਤ ਜ਼ਿਆਦਾ ਮੁਸ਼ਕਲ 'ਚ ਲੋਕ ਫਸੇ ਹੋਏ ਨੇ। ਚਲੋ ਤੁਹਾਡੀ ਵੀ ਡਿਊਟੀ ਲੱਗੀਆਂ ਹੋਈਆਂ, ਤੁਸੀਂ ਰਮਦਾਸ ਪਹੁੰਚੇ ਹੋ, ਕੀ ਕੀਤਾ ਇੱਥੇ ਆ ਕੇ?
ਅਸੀਂ ਸਿਕੰਦਰ ਜੀ ਪਹਿਲੇ ਵੀ ਸ਼ੁੱਕਰਵਾਰ ਵੀ ਇੱਥੇ ਆਏ ਸੀ, ਉਦੋਂ ਵੀ ਅਸੀਂ ਰਾਹਤ ਸਮੱਗਰੀ ਸਮਾਨ ਸਾਰਾ ਨਾਲ ਲੈ ਕੇ ਆਏ ਸੀਗੇ ਔਰ ਮੇਰੇ ਨਾਲ ਆਮ ਆਦਮੀ ਪਾਰਟੀ ਦੀ ਜੀ ਸੈਂਟਰਲ ਹਲਕੇ ਦੀ ਟੀਮ ਹੈ, ਸਾਡੇ ਮਾਨਯੋਗ ਕੌਂਸਲਰ ਸਾਹਿਬਾਨ ਜਰਨੈਲ ਸਿੰਘ ਢੋਟ ਜੀ, ਫਿਰ ਸਾਡੇ ਸਰਪੰਚ ਸਾਹਿਬ ਮੇਰੇ ਨਾਲ ਜਿਹੜੇ ਤਿੰਨ ਪਿੰਡ ਲੱਗਦੇ ਨੇ, ਸੁਖਦੇਵ ਸੁੱਖਾ, ਲਖਬੀਰ ਫੌਜੀ ਤੇ ਹਰਜੀਤ ਮੂਲੇ ਚੱਕ, ਇਹ ਸਾਰੇ ਸਾਡੇ ਡਾਬਰ ਸਾਹਿਬ, ਸਾਡੇ ਲੇਬਰ ਲੇਬਰ ਡਿਪਾਰਟਮੈਂਟ ਦੇ ਪੰਜਾਬ ਦੇ ਡਾਇਰੈਕਟਰ ਜਿਹੜੇ ਨੇ ਹਰਪ੍ਰੀਤ ਸਿੰਘ ਆਹਲੂਵਾਲੀਆ ਜੀ, ਮੈਡਮ ਨਰੈਣੀ ਜੀ, ਡਾਕਟਰ ਸਾਰਾਂਸ਼ ਗੁਪਤਾ ਜੀ, ਸਾਡੇ ਹੋਰ ਵੀ ਬੜੇ ਸਾਥੀ, ਡਾਬਰ ਸਾਹਿਬ ਦਾ ਕਹੀ ਤਾਂ ਮੈਡਮ ਰਿਤੂ ਮਹਾਜਨ ਜੀ, ਚਿਰਾਗ ਜੀ, ਓਮ ਪ੍ਰਕਾਸ਼ ਜੀ, ਸਾਰੇ ਸਾਥੀ ਸਾਡੇ ਰਾਜੂ ਭਾਟੀਆ ਜੀ, ਗੁਰਦਾਸ ਜੀ ਬੜੀ ਸੇਵਾ ਕਰ ਰਹੇ ਨੇ। ਸੋ ਅਸੀਂ ਸਾਰੇ ਹੀ ਇਹ ਜਿਹੜੀ ਦੁੱਖ ਦੀ ਘੜੀ, ਜਿਹੜੀ ਕੁਦਰਤੀ ਆਫਤ ਜਿਹੜੀ ਆਈ ਹੈ ਪੰਜਾਬ ਦੇ ਉੱਤੇ, ਇਹਦੇ ਨਾਲ ਅਸੀਂ ਜਿਹੜਾ ਲੋਕਾਂ ਦਾ ਦੁੱਖ ਸਾਂਝਾ ਕਰਨ ਲਈ, ਲੋਕਾਂ ਦਾ ਦੁੱਖ ਘਟਾਉਣ ਲਈ ਇੱਥੇ ਆਨੇ ਆਏ ਹਾਂ ਔਰ ਫਿਰ ਆਉਂਦੇ ਰਹਾਂਗੇ। ਪਰ ਅਸੀਂ ਅੱਜ ਜਿਹੜਾ ਇੱਕ ਸਾਰਿਆਂ ਨੇ ਮਿਲ ਕੇ, ਜਿੰਨੀ ਵੀ ਸੈਂਟਰ ਹਲਕੇ ਦੀ ਟੀਮ ਹੈ, ਜਰਨੈਲ ਸਿੰਘ ਜੀ ਬਹੁਤ ਵੱਡੀ ਟੀਮ ਸਾਡੇ ਨਾਲ ਲੈ ਕੇ ਆਏ ਨੇ, ਅਸੀਂ ਸਾਰਿਆਂ ਨੇ, ਹੈਪੀ ਹੇੜਾ ਜੀ ਵੀ ਖੜ੍ਹੇ ਨੇ, ਅਸੀਂ ਸਾਰਿਆਂ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਉੱਥੇ ਅਰਦਾਸ ਵੀ ਕੀਤੀ ਹੈ ਕਿ ਪੰਜਾਬ ਵਾਸਤੇ, ਪੰਜਾਬ ਦੀ ਇਹ ਜਿਹੜੀ ਕੁਦਰਤੀ ਆਪਦਾ ਆਈ ਹੈ, ਇਹ ਕੁਦਰਤੀ ਆਪਦਾ ਖਤਮ ਹੋ ਜਾਏ, ਇਹਦੇ ਲਈ ਅਰਦਾਸ ਕੀਤੀ ਬਾਬਾ ਜੀ ਦੇ ਚਰਨਾਂ 'ਚ। ਔਰ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਅਸੀਂ ਖੁਸ਼ਹਾਲੀ ਲਈ, ਉਹਨਾਂ ਦੀ ਚੜ੍ਹਦੀ ਕਲਾ ਲਈ ਇੱਥੇ ਨਤਮਸਤਕ ਵੀ ਹੋਏ ਆ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਜਲਦੀ ਹੀ ਅਸੀਂ ਇਹ ਜਿਹੜੀ ਕੁਦਰਤੀ ਆਪਦਾ ਇਹਦੇ ਉੱਤੇ ਜਿਹੜਾ ਉਹ ਜਿੱਤ ਪਾ ਲਵਾਂਗੇ। ਸੋ ਮੈਂ ਸਮਝਦਾ ਕਿ ਇਸ ਦੁੱਖ ਦੀ ਘੜੀ 'ਚ ਸਾਰਿਆਂ ਨੂੰ ਹੀ ਆਉਣਾ ਚਾਹੀਦਾ, ਲੋਕਾਂ ਨੂੰ ਮਿਲਣਾ ਚਾਹੀਦਾ। ਜੋ ਜੋ ਚੀਜ਼ਾਂ ਦੀ ਲੋੜ ਹੈ, ਚਾਹੇ ਉਹ ਦਵਾਈਆਂ ਨੇ, ਚਾਹੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਸਭ ਕੁਛ ਜਿਹੜਾ ਇੱਥੇ ਆ ਕੇ। ਔਰ ਮੈਂ ਦੇਖ ਰਿਹਾ ਕਿ ਪੰਜਾਬ ਦੇ ਲੋਕ ਤੇ ਹਮੇਸ਼ਾ ਹੀ ਜਿਹੜਾ ਇਹਨਾਂ ਚੀਜ਼ਾਂ ਲਈ ਜਾਣੇ ਜਾਂਦੇ ਨੇ। ਬਹੁਤ ਲੋਕ ਬੜੀ ਵੱਡੀ ਗਿਣਤੀ 'ਚ, ਬਾਕੀ ਐਨ ਜੀ ਓਜ਼, ਬਾਕੀ ਯੂਨੀਅਨਸ ਜਿਹੜੀਆਂ ਕਿਸਾਨ ਯੂਨੀਅਨ ਵੀ ਆ ਰਹੀਆਂ, ਸਾਡੇ ਮੁੱਖ ਮੰਤਰੀ ਸਾਹਿਬ ਉਹ ਵੀ ਫੀਲਡ 'ਚ ਨੇ ਔਰ ਬਾਹਰ ਪ੍ਰਭਾਵਿਤ ਇਲਾਕਿਆਂ 'ਚ ਨੇ, ਸਾਰੇ ਮੰਤਰੀ ਸਾਹਿਬਾਨ ਜਾ ਰਹੇ ਨੇ। ਮੰਤਰੀ, ਮੈਂ ਸਮਝਦਾ ਕਿ ਸਾਰੇ ਐਮ ਐਲ ਏ ਸਾਹਿਬਾਨ ਵੀ ਜਾ ਰਹੇ ਨੇ। ਮੈਂ ਸਮਝਦਾ ਕਿ ਇਸ ਦੁੱਖ ਦੀ ਘੜੀ 'ਚ, ਇਸ ਕੁਦਰਤੀ ਆਫਤ ਦੇ ਵਿੱਚ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸਾਨੂੰ ਧਰਮ ਦੀ ਰਾਜਨੀਤੀ ਤੋਂ ਔਰ ਨਫ਼ਰਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜਾ ਲੋਕਾਂ ਦੀ ਜਿਹੜੀ ਆ ਉਹ ਮਦਦ ਕਰਨੀ ਚਾਹੀਦੀ। ਔਰ ਮੇਰੀ ਮੇਰੀ ਅਪੀਲ ਹੈ ਕਿ ਲੋਕਾਂ ਨੂੰ, ਸਾਰੇ ਪੰਜਾਬ ਦਿਆਂ ਨੂੰ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਜਿਹੜੀ ਕੁਦਰਤੀ ਆਫਤ ਆਈ ਹੈ ਇਸ ਦਾ ਮੁਕਾਬਲਾ ਕਰੀਏ ਔਰ ਜਿਹੜੇ ਲੋਕ ਇਹਦੇ 'ਚ ਫਸ ਚੁੱਕੇ ਨੇ ਉਹਨਾਂ ਨੂੰ ਇਹਦੇ 'ਚੋਂ ਬਾਹਰ ਕੱਢੀਏ।
ਕੋਈ ਰਣਨੀਤੀ ਕੋਈ ਰਣਨੀਤੀ ਬਣਾਈ ਜਾ ਰਹੀ ਹੈ ਡਾਕਟਰ ਸਾਹਿਬ? ਡਾਕਟਰ ਸਾਹਿਬ, ਕੋਈ ਰਣਨੀਤੀ ਬਣਾਉਣ ਦੀ ਲੋੜ ਹੈ, ਕਿਉਂਕਿ ਜਿਹੜਾ ਕਿ ਆਖਰੀ ਬੰਦਾ ਵੀ ਉਸ ਤੱਕ ਪਹੁੰਚ ਕਰਨੀ ਹੈ ਬਹੁਤ ਮੁਸ਼ਕਲ ਹੋ ਰਹੀ ਹੈ। ਲੋਕ ਬਹੁਤ ਜ਼ਿਆਦਾ ਪਾਣੀ 'ਚ ਫਸੇ ਹੋਏ ਨੇ, ਬੇੜੀਆਂ ਇੰਨੀਆਂ ਜ਼ਿਆਦਾ ਹੈ ਨਹੀਂ, ਕਿਉਂਕਿ ਜਿੱਥੇ ਕੋਈ ਵਾਹਨ ਨਹੀਂ ਜਾ ਸਕਦਾ ਉੱਥੇ ਬੇੜੀ ਹੀ ਜਾ ਸਕਦੀ ਹੈ ਬਸ।
ਦੇਖੋ ਜੀ, ਤਕਰੀਬਨ ਪੰਜ ਐਨ ਡੀ ਆਰ ਐਫ ਦੀਆਂ ਟੀਮਾਂ ਇਸ ਇਲਾਕੇ 'ਚ ਆਪਰੇਟ ਕਰ ਰਹੀਆਂ ਔਰ ਦੋ ਆਰਮੀ ਦੇ ਯੂਨਿਟ ਪੂਰੇ ਇੱਥੇ ਆਪਰੇਟ ਕਰ ਰਹੇ, ਬੀ ਐਸ ਐਫ ਦੀਆਂ ਟੀਮਾਂ ਕਰ ਰਹੀਆਂ। ਸਪੈਸ਼ਲ ਮੋਬਾਈਲ ਵਹੀਕਲ ਜਿਹੜੇ ਆ ਉਹ ਮੰਗਾਏ ਗਏ ਨੇ ਜਿਹੜੇ ਡੀਪ ਪਾਣੀ 'ਚ ਵੀ ਚੱਲ ਜਾਂਦੇ ਨੇ। ਔਰ ਸਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਸਾਰੀ, ਔਰ ਖਾਸ ਤੌਰ 'ਤੇ ਸਾਡੇ ਡਿਪਟੀ ਕਮਿਸ਼ਨਰ ਜਿਹੜੇ ਨੇ ਮੈਡਮ ਸਾਕਸ਼ੀ ਸਾਨੀ, ਉਹ ਦਿਨ ਰਾਤ ਮਿਹਨਤ ਕਰ ਰਹੇ ਨੇ। ਔਰ ਕਮਿਸ਼ਨਰ ਪੁਲਿਸ ਗੁਰਪ੍ਰੀਤ ਭੁੱਲਰ ਜੀ, ਉਹ ਵੀ ਇਹਦੇ 'ਚ ਬਹੁਤ ਮਿਹਨਤ ਕਰ ਰਹੇ ਨੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਹ ਜਿਹੜੀ ਕੁਦਰਤੀ ਆਪਦਾ ਇਹਦੇ ਉੱਤੇ ਅਸੀਂ ਜਿਹੜਾ ਜਿੱਤ ਪਾਈਏ। ਉਹ ਤਾਂ ਹੀ ਸੰਭਵ ਹੈ ਜੇ ਅਸੀਂ ਰਾਜਨੀਤੀ ਨਾ ਕਰਕੇ ਤੇ ਵਾਕਈ ਜਿਹੜੀ ਲੋਕਾਂ ਦੀ ਸੇਵਾ ਲਈ ਅੱਗੇ ਆਈਏ। ਸੋ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਵੀ ਬਹੁਤ ਅੱਛਾ ਰੋਲ ਕਰ ਰਹੀ ਹੈ ਔਰ ਬਾਕੀ ਜਨਤਾ ਵੀ ਬਹੁਤ ਅੱਛਾ ਰੋਲ ਕਰ ਰਹੀ ਹੈ ਔਰ ਸਾਡੀ ਸਰਕਾਰ ਬਹੁਤ ਅੱਛਾ ਇਹਦੇ 'ਚ ਦਿਨ ਰਾਤ ਜਿਹੜੀ ਸਰਕਾਰ ਲੱਗੀ ਹੋਈ ਹੈ ਔਰ ਸਾਡੇ ਇੱਕ ਇੱਕ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ ਔਰ ਮੁੱਖ ਮੰਤਰੀ ਸਾਰੇ ਹੀ ਜਿਹੜੇ ਅਸੀਂ ਇਹਦੇ ਨਾਲ ਲੜ ਰਹੇ ਹਾਂ। ਬਾਕੀ ਇਹ ਕੁਦਰਤੀ ਆਪਦਾ, ਇਹਦੇ ਅੱਗੇ ਜ਼ੋਰ ਤੇ ਕਿਸੇ ਦਾ ਹੈ ਨਹੀਂ।
ਨਹੀਂ, ਬਿਲਕੁਲ ਜ਼ੋਰ ਤੇ ਕਿਸੇ ਦਾ ਨਹੀਂ, ਚਲੋ ਪ੍ਰਬੰਧਾਂ ਵਿੱਚ ਥੋੜ੍ਹਾ ਸੁਧਾਰ ਲਿਆ ਸਕਦੇ ਹਾਂ, ਕਿਉਂਕਿ ਜਿੱਥੇ ਅਸੀਂ ਜਦੋਂ ਆ ਰਹੇ ਸੀਗੇ ਤੇ ਸਾਡਾ ਕਾਫਲਾ ਜਿਹੜਾ ਤੁਹਾਡਾ ਵੀ ਵਿੱਚ ਫਸਿਆ ਸੀਗਾ ਟ੍ਰੈਫਿਕ ਵਿੱਚ, ਕਿਆ ਉਹਦੇ ਬਾਰੇ ਕੋਈ ਸੁਧਾਰ ਹੋਵੇ ਜਿਹੜਾ ਕਿ ਬੰਦਾ ਥੋੜ੍ਹਾ ਜਲਦੀ ਤਰੀਕੇ ਨਾਲ ਪਹੁੰਚ ਸਕੇ?
ਦੇਖੋ ਜੀ, ਕੁਦਰਤੀ ਆਫਤ ਹੈ, ਇਹਦੇ 'ਚ ਹਰ ਬੰਦੇ ਨੂੰ ਸਮਝਣਾ ਚਾਹੀਦਾ ਕਿ ਸੜਕਾਂ ਤੇ ਉਹੀ ਨੇ, ਮਗਰ ਲੋਕ ਬਹੁਤ ਆ ਰਹੇ ਨੇ।
ਜੀ ਜੀ ਸੜਕਾਂ ਤੇ ਪਾਰਕਿੰਗ ਦਿਖਾਈ ਦਿੱਤੀ ਸੀ।
ਔਰ ਪਾਰਕਿੰਗ ਹੋ ਰਿਹਾ ਹੌਲੀ ਹੌਲੀ, ਹਰ ਬੰਦਾ ਸਮਝਦਾ ਕਿ ਇਹ ਕੁਦਰਤੀ ਆਫਤ ਦੇ ਵਿੱਚ ਸਾਨੂੰ ਤਰੀਕੇ ਦੇ ਨਾਲ, ਸਿਸਟਮ ਦੇ ਨਾਲ ਚੱਲਣਾ ਚਾਹੀਦਾ। ਚੱਲ ਰਹੇ ਨੇ ਲੋਕ ਔਰ ਜਿੰਨੇ ਵੀ ਲੋਕ ਆ ਰਹੇ ਨੇ, ਮੈਂ ਦੇਖਿਆ ਸਾਰੇ ਮਦਦ ਲਈ ਆ ਰਹੇ ਨੇ। ਆਪਣੇ ਨਾਲ ਸਮੱਗਰੀ, ਮੈਂ ਦੇਖਿਆ ਟਰਾਲੀਆਂ ਦੀਆਂ ਟਰਾਲੀਆਂ, ਟਰੱਕਾਂ ਦੇ ਟਰੱਕ ਭਰੇ ਨੇ। ਸੋ ਇਹ ਇੱਕ ਬੜੀ ਅੱਛੀ ਗੱਲ ਹੈ। ਪੰਜਾਬੀ ਇਸ ਗੱਲ ਕਰਕੇ ਮਸ਼ਹੂਰ ਵੀ ਨੇ। ਦੂਜੇ ਕਿਸੇ ਸਟੇਟ 'ਚ ਕੋਈ ਪ੍ਰੋਬਲਮ ਆ ਜਾਂਦੀ, ਉੱਥੇ ਪੰਜਾਬੀ ਪਹੁੰਚ ਜਾਂਦੇ ਤਾਂ ਉਹਨਾਂ ਦੀ ਆਪਣੀ। ਸੋ ਇਸ ਕਰਕੇ ਮੈਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਅਸੀਂ ਸਾਰੇ ਰਲ ਮਿਲ ਕੇ ਭਾਈਚਾਰੇ ਦੇ ਨਾਲ ਅਸੀਂ ਇਸ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਉੱਤੇ ਅਸੀਂ ਜਿੱਤ ਪਾਈਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਆਪਸੀ ਭਾਈਚਾਰੇ ਨਾਲ, ਇਕਜੁੱਟਤਾ ਦੇ ਨਾਲ ਜਿਹੜੀ ਕਿ ਇਹ ਆਪਦਾ ਹੈ, ਇਸ ਤੋਂ ਪਰੇ ਪਾਉਣ ਦੀ ਲੋੜ ਹੈ, ਕਿਉਂਕਿ ਬਹੁਤ ਜ਼ਿਆਦਾ ਵੱਡੀ ਆਪਦਾ ਆਈ ਹੋਈ ਹੈ। ਔਰ ਐਸੀ ਬੈਲਟ ਜਿਹੜੀ ਕਿ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ ਐਸੀ ਬੈਲਟ ਹੈ ਜਿੱਥੇ ਕਿ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਪਈ ਹੈ, ਜਿੱਥੇ ਕਿ ਅੱਜ ਡਾਕਟਰ ਅਜੇ ਗੁਪਤਾ ਐਮਐਲਏ ਹਲਕਾ ਸੈਂਟਰਲ ਅੰਮ੍ਰਿਤਸਰ ਦੇ ਜਿਹੜੇ ਕਿ ਇੱਥੇ ਪਹੁੰਚੇ ਨੇ ਰਮਦਾਸ, ਔਰ ਇੱਥੇ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਵੀ ਅਰਦਾਸ ਕੀਤੀ ਹੈ, ਜਿਹੜੀ ਵੀ ਵਿਪਦਾ ਹੈ ਉਹ ਵਿਪਦਾ ਹੁਣ ਟਲੇ ਤੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਤਾਈਂ ਵੀ ਜਿਹੜੀ ਕਿ ਲਗਾਤਾਰ ਜਿੱਥੇ ਕਿ ਸਰਕਾਰ ਦੇ ਨਿਰਦੇਸ਼ਾਂ ਤਹਿਤ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਉਸ ਅੱਖ ਤਾਈਂ ਜਿਹੜਾ ਕਿ ਅੱਖ ਤੱਕ ਰਹੀ ਹੈ ਮਦਦ ਨੂੰ, ਉੱਥੋਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਐਨਡੀਆਰਐਫ ਦੀ ਟੀਮਾਂ ਲੱਗੀਆਂ ਹੋਈਆਂ ਨੇ ਔਰ ਫੌਜ ਦੇ ਜਵਾਨ ਵੀ ਲੱਗੇ ਹੋਏ ਨੇ, ਤਾਂ ਜੋ ਜਿਹੜੇ ਵੀ ਲੋਕ ਇਸ ਵਿਪਦਾ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਘੱਟੋ ਘੱਟ ਜਿਹੜੇ ਕਿ ਫੌਰੀ ਸਹੂਲਤ ਪ੍ਰਦਾਨ ਕੀਤੀ ਜਾ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਰਮਦਾਸ।